ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji, ਸ਼ਹੀਦ ਸਿੰਘ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਜੇਕਰ ਅਸੀਂ ਖਾਲਸਾ ਜੀ ਘਰ ਦੇ ਵਿੱਚ ਪਾਠ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਜੇਕਰ ਅਸੀਂ ਚੰਗੇ ਕਰਮ ਕਰਦੇ ਹਾਂ, ਘਰ ਦੇ ਵਿੱਚ ਜੋਤ ਜਗਾਉਣੇ ਆ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਨਾਮ ਦੀ ਜੋਤ ਜਗਾਈ ਜਾਂਦੀ, ਤਾਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡਾ ਕੀਤੀ ਗਈ ਸੇਵਾ ਸਿਮਰਨ ਦਾ ਫਲ ਤੇ ਹੱਕ ਕਦੇ ਵੀ ਨਹੀਂ ਰੱਖਦੇ। ਜਿਵੇਂ ਆਪਾਂ ਸੁਣਦੇ ਹਾਂ ਕਿ ਕਿਸੇ ਮਨੁੱਖ ਨੇ ਦੂਸਰੇ ਮਨੁੱਖ ਦਾ ਹੱਕ ਦੱਬ ਲਿਆ, ਪਰ ਇੱਕ ਬੰਦਾ ਬੰਦੇ ਦਾ ਹੱਕ ਰੱਖ ਸਕਦਾ ਹੈ, ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਦਾ ਵੀ ਹੱਕ ਨਹੀਂ ਰੱਖਦੇ। ਜੇਕਰ ਅਸੀਂ ਆਪਣੇ ਸੱਚੇ ਮਨ ਤੋਂ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਅਸੀਂ ਅਰਦਾਸ ਬੇਨਤੀ ਕਰਦੇ ਰਹਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡਾ ਹੱਕ ਸਾਨੂੰ ਜ਼ਰੂਰ ਦੇਣਗੇ। ਕਹਿਣ ਦਾ ਭਾਵ ਕਿ ਸਾਡੇ ਤੇ ਕਿਰਪਾ ਜ਼ਰੂਰ ਕਰਨਗੇ। ਜਿਸ ਦਿਨ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਏ ਖਾਲਸਾ ਜੀ, ਸਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਤੇ ਕਿਵੇਂ ਹੋ ਗਈ। ਉਸ ਸਮੇਂ ਸਿਰਫ ਸਾਡੇ ਨਾਲ ਚਮਤਕਾਰ ਹੋਣੇ ਹੀ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਕਿਸੇ ਵਿਅਕਤੀ ਦੇ ਕੋਲ ਬੈਠੇ ਹੋ, ਕਿਸੇ ਦੇ ਘਰ ਦੇ ਵਿੱਚ ਗਏ ਹੋ ਜਾਂ ਦੋ ਚਾਰ ਬੰਦਿਆਂ ਦੇ ਵਿੱਚ ਤੁਸੀਂ ਬੈਠੇ ਹੋ, ਉੱਥੇ ਪਰਮਾਤਮਾ ਦੀ ਗੱਲ ਚੱਲ ਰਹੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਗੱਲਾਂ ਬਾਤਾਂ ਚੱਲ ਰਹੀਆਂ ਹੈ ਗੁਰਬਾਣੀ ਨੂੰ ਲੈ ਕੇ, ਸੇਵਾ ਸਿਮਰਨ ਨੂੰ ਲੈ ਕੇ। ਜਦੋਂ ਤੁਸੀਂ ਉਹ ਗੱਲਾਂ ਸੁਣ ਰਹੇ ਹੁੰਦੇ ਹੋ, ਤੁਹਾਡਾ ਧਿਆਨ ਪਰਮਾਤਮਾ ਦੇ ਵੱਲ ਜਾਂਦਾ ਹੈ। ਉਹ ਦਸ ਮਿੰਟ ਗਿਆ, ਪੰਜ ਮਿੰਟ ਗਿਆ, ਉਹ ਇੱਕ ਸੈਕਿੰਡ ਗਿਆ, ਦਸ ਸੈਕਿੰਡ ਗਿਆ, ਉਹ ਸਾਰੇ ਇੱਕ ਇੱਕ ਸੈਕਿੰਡ ਦਸ ਸੈਕਿੰਡ ਦਾ ਸਾਰਾ ਹੀ ਹਿਸਾਬ ਕਿਤਾਬ ਪਰਮਾਤਮਾ ਰੱਖਦੇ ਨੇ ਤੇ ਸਾਨੂੰ ਹਰ ਇੱਕ ਸਕਿੰਟ ਸੈਕਿੰਡ ਦੇ ਕੀਤੇ ਗਏ ਨਾਮ ਬਾਣੀ ਦੇ ਸਿਮਰਨ ਦਾ, ਸੇਵਾ ਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੇ ਆ, ਜਾਂ ਤਾਂ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ ਤੇ ਜਾਂ ਫਿਰ ਅਸੀਂ ਜਿਵੇਂ ਸ਼ਹੀਦਾਂ ਸਾਹਿਬ ਜੋਤ ਜਗਦੀ ਉੱਥੇ ਘਿਓ ਪਾ ਕੇ ਆਉਣੇ ਆ, ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਜਗਦੀ ਹੁੰਦੀ ਉੱਥੇ ਘਿਓ ਪਾਉਣੇ ਆ। ਕਹਿਣ ਦਾ ਭਾਵ ਕਿ ਭਾਵੇਂ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੇ ਹੋ ਤੇ ਭਾਵੇਂ ਗੁਰਦੁਆਰਾ ਸਾਹਿਬ ਜਗਦੀ ਜੋਤ ਦੇ ਵਿੱਚ ਘਿਓ ਪਾਉਣੇ ਹੋ। ਤੇ ਜਦੋਂ ਖਾਲਸਾ ਜੀ ਜਗਦੀ ਹੋਈ ਜੋਤ ਦੇ ਉੱਪਰ ਦੀ ਅਸੀਂ ਹੱਥ ਫੇਰਦੇ ਆ, ਹਨਾ, ਹੱਥ ਫੇਰਨ ਦੇ ਨਾਲ ਕੀ ਹੁੰਦਾ ਹੈ, ਹੱਥ ਫੇਰਨਾ ਸਹੀ ਹੁੰਦਾ ਹੈ ਜਾਂ ਗਲਤ ਹੁੰਦਾ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਇਹ ਸਭ ਚੀਜ਼ਾਂ ਸਹੀ ਹੁੰਦੀਆਂ ਨੇ ਜਾਂ ਗਲਤ ਹੁੰਦੀਆਂ ਨੇ, ਕਿ ਸਾਨੂੰ ਜਗਦੀ ਜੋਤ ਦੇ ਉਪਰ ਦੀ ਹੱਥ ਫੇਰਨਾ ਚਾਹੀਦਾ ਜਾਂ ਨਹੀਂ ਫੇਰਨਾ ਚਾਹੀਦਾ, ਇਹ ਸਾਰੇ ਵਿਚਾਰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਵੀ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਜਿੰਨਾ ਵੀ ਸਮਾਂ ਕਰਦੇ ਹਾਂ, ਸਾਨੂੰ ਓਨੇ ਸਮੇਂ ਦਾ ਹਿਸਾਬ ਕਿਤਾਬ ਪਰਮਾਤਮਾ ਸਾਨੂੰ ਫਲ ਜ਼ਰੂਰ ਦਿੰਦਾ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਜਾਣੀ ਜਾਣ ਹੁੰਦੇ ਨੇ। ਉਹ ਹਰ ਸਮੇਂ ਆਪਾਂ ਨੂੰ ਦੇਖਦੇ ਆ ਕਿ ਇਸ ਸਮੇਂ ਇਸ ਇਨਸਾਨ ਨੇ ਇੰਨਾ ਸਮਾਂ ਗੁਰਬਾਣੀ ਦਾ ਜਾਪ ਕੀਤਾ, ਇੱਥੇ ਤੱਕ ਕਿ ਆਪਣੇ ਮਨ ਦੇ ਵਿੱਚ ਜੋ ਕੁਝ ਚੱਲਦਾ ਏ ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਜਾਣਦੇ ਹੁੰਦੇ ਨੇ। ਕਿਉਂਕਿ ਕਹਿੰਦੇ ਨੇ ਨਾ ਅੱਜ ਕੱਲ੍ਹ ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ, ਵੀ ਉਸਨੇ ਕੁਝ ਮਾੜੇ ਕਰਮ ਕੀਤੇ ਹੋਣੇ ਆ ਤਾਂ ਉਹਦੀ ਸਿਹਤ ਠੀਕ ਨਹੀਂ ਰਹਿੰਦੀ ਜਾਂ ਉਸ ਨੂੰ ਇਹ ਬਿਮਾਰੀ ਲੱਗ ਗਈ ਹੈ ਨਾ। ਕਈ ਵਾਰ ਆਪਾਂ ਕਿਸੇ ਭੈਣ ਭਰਾ ਦੇ ਕੋਲ ਜਾਂਦੇ ਹਾਂ ਜਾਂ ਕਿਸੇ ਦੇ ਘਰੇ ਜਾਂਦੇ ਹਾਂ, ਉਹ ਬਿਮਾਰ ਹੁੰਦਾ, ਉਹਦਾ ਹਾਲ ਚਾਲ ਪੁੱਛਣ ਜਾਂਦੇ ਹਾਂ ਤੇ ਉਹ ਆਪਾਂ ਨੂੰ ਅੱਗੋਂ ਇਹੀ ਕਹਿੰਦੇ ਆ ਨਾ ਕਿ ਮੈਨੂੰ ਕੋਈ ਵੀ ਦਵਾਈ ਅਸਰ ਨਹੀਂ ਕਰਦੀ, ਪਤਾ ਨਹੀਂ ਕੀ ਮੇਰੇ ਮਾੜੇ ਕਰਮ ਕੀਤੇ ਹੋਏ ਨੇ ਵੀ ਕੀ ਮੇਰੇ ਇਹ ਰੋਗ ਕੱਟਿਆ ਨਹੀਂ ਜਾਂਦਾ ਪਿਆ। ਸੋ ਇਸੇ ਤਰ੍ਹਾਂ ਕਹਿਣ ਦਾ ਭਾਵ ਇਹੀ ਹੈ ਕਿ ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤੇ ਪਰਮਾਤਮਾ ਸਭ ਜਾਣੀ ਜਾਣ ਨੇ, ਉਹਨਾਂ ਨੂੰ ਆਪਣੇ ਕੀਤੇ ਚੰਗੇ ਕਰਮਾਂ ਦਾ ਵੀ ਪਤਾ ਹੁੰਦਾ ਤੇ ਮਾੜਿਆਂ ਦਾ ਵੀ, ਤੇ ਉਸ ਹਿਸਾਬ ਦੇ ਨਾਲ ਹੀ ਪਰਮਾਤਮਾ ਸਾਡੇ ਤੇ ਕਿਰਪਾ ਕਰਦੇ। ਤੇ ਇਸੇ ਤਰ੍ਹਾਂ ਜਿੰਨਾ ਵੀ ਤੁਸੀਂ ਪਾਠ ਕਰਦੇ ਹੋ, ਜਿੰਨੀ ਵੀ ਸੇਵਾ ਕਰਦੇ ਹੋ, ਤੁਸੀਂ ਪੂਰੀ ਨਿਹਚਾ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਕਰੋ, ਕਿਉਂਕਿ ਇਹ ਸਭ ਚੀਜ਼ਾਂ ਦੇ ਬਿਨਾਂ, ਗੁਰਬਾਣੀ ਦੇ ਬਿਨਾਂ, ਸੇਵਾ ਦੇ ਬਿਨਾਂ, ਸਿਮਰਨ ਦੇ ਬਿਨਾਂ ਆਪਣੀ ਜ਼ਿੰਦਗੀ ਬਿਲਕੁਲ ਬੇਕਾਰ ਹੈ। ਆਪਣੀ ਜ਼ਿੰਦਗੀ ਕੋਈ ਸਵਰਗ ਨਹੀਂ ਹੈਗੀ ਗੀ। ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਉਹ ਵੀ ਗੁਰਬਾਣੀ ਦਾ ਜਾਪ ਕਰਦੇ ਨੇ, ਤੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢ ਕੇ, ਸਮੇਂ ਚੋਂ ਸਮਾਂ ਕੱਢ ਕੇ ਪਾਠ ਕਰਦੇ ਨੇ, ਉਹਨਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਤੇ ਉਹਨਾਂ ਦੀ ਜ਼ਿੰਦਗੀ ਸਵਰਗ ਹੁੰਦੀ। ਤੇ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਜਿਵੇਂ ਆਪਾਂ ਨੂੰ ਪਤਾ ਹੁੰਦਾ ਏ, ਮਨੁੱਖ ਸਭ ਜਾਣਦਾ ਹੁੰਦਾ ਏ ਕਿ ਮੈਂ ਕਿੱਥੇ ਗਲਤ ਕੰਮ ਕੀਤਾ ਹੈ ਤੇ ਕਿੱਥੇ ਸਹੀ ਕੀਤਾ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਕਰਮ ਕਰ ਵੀ ਲੈਂਦੇ ਹਾਂ ਤੇ ਜਦੋਂ ਸਾਨੂੰ ਪਤਾ ਵੀ ਲੱਗ ਜਾਂਦਾ ਹੈ ਕਿ ਅਸੀਂ ਗਲਤ ਕੰਮ ਕਰ ਰਹੇ ਹਾਂ ਤੇ ਉਹ ਗਲਤ ਰਸਤੇ ਛੱਡ ਕੇ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਅਸੀਂ ਜਦੋਂ ਚੰਗੇ ਕਰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਨਾ, ਤੇ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਨੇ, ਮਾੜੇ ਮਾੜੇ ਕਰਮਾਂ ਦਾ ਜੋ ਸਾਨੂੰ ਪਾਪ ਹੁੰਦਾ ਹੈ, ਜੋ ਵੀ ਅਸੀਂ ਪਾਪਾਂ ਦੇ ਭਾਗੀ ਬਣਦੇ ਹਾਂ, ਉਹ ਸਾਡੇ ਘਟਣੇ ਸ਼ੁਰੂ ਹੋ ਜਾਂਦੇ ਨੇ। ਪਰਮਾਤਮਾ ਦੀ ਹੌਲੀ ਹੌਲੀ ਕਰਕੇ ਸਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਆਪਣੇ ਘਰ ਦੇ ਵਿੱਚ ਜੋ ਸਿਆਣੇ ਹੁੰਦੇ ਨੇ, ਬਜ਼ੁਰਗ, ਆਪਣੇ ਮਾਤਾ ਪਿਤਾ, ਉਹ ਆਪਾਂ ਨੂੰ ਇਹ ਵੀ ਕਹਿੰਦੇ ਹੁੰਦੇ ਆ ਨਾ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹ ਭੁੱਲਿਆ ਨਹੀਂ ਹੁੰਦਾ। ਕਹਿਣ ਦਾ ਭਾਵ ਇਹੀ ਕਿ ਜੇ ਬੰਦੇ ਨੂੰ ਪਤਾ ਲੱਗ ਜੇ ਕਿ ਮੈਂ ਗਲਤ ਰਸਤੇ ਤੇ ਚੱਲ ਰਿਹਾ, ਗਲਤ ਕੰਮ ਕਰ ਰਿਹਾ, ਉਹ ਛੱਡ ਕੇ ਸਹੀ ਰਸਤਾ ਚੁਣ ਲਵੇ ਤਾਂ ਉਹਦੇ ਵਿੱਚ ਵੀ ਬਹੁਤ ਚੰਗੀ ਗੱਲ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ, ਆਪਾਂ ਜਿਵੇਂ ਜੋਤ ਦੇ ਬਾਰੇ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ ਕਿ ਬਹੁਤ ਸਾਰੇ ਭੈਣ ਭਰਾ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ। ਜਿਵੇਂ ਆਪਾਂ ਇੱਕ ਦੂਸਰੇ ਦੇ ਵੱਲ ਦੇਖ ਕੇ ਘਰ ਦੇ ਵਿੱਚ ਕੋਈ ਵੀ ਕੰਮ ਆਪਾਂ ਨੂੰ ਹੁੰਦਾ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹੁੰਦਾ ਸੀ, ਇਹਨਾਂ ਦੇ ਘਰ ਦੇ ਵਿੱਚ ਗਰੀਬੀ ਸੀ, ਲੜਾਈ ਕਲੇਸ਼ ਰਹਿੰਦਾ ਸੀ, ਵੀ ਸਾਰੀਆਂ ਪ੍ਰੋਬਲਮ ਸੀ, ਵੀ ਹੁਣ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕਿ ਇਹਨਾਂ ਦੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਗਈਆਂ। ਅਕਸਰ ਹੀ ਆਪਾਂ ਆਂਢ ਗੁਆਂਢ ਦੇ ਵਿੱਚ ਦੇਖ ਕੇ ਇਹ ਚੀਜ਼ ਸੋਚਦੇ ਹਾਂ, ਫਿਰ ਉਹਨਾਂ ਨੂੰ ਆਪਾਂ ਜਦੋਂ ਪੁੱਛਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਰਹਿੰਦੇ ਹਾਂ ਕਿ ਤੁਸੀਂ ਕੀ ਕੀਤਾ, ਤੁਹਾਡੀਆਂ ਇੰਨੀਆਂ ਮੁਸ਼ਕਲਾਂ ਦੂਰ ਹੋ ਗਈਆਂ, ਤੇ ਉਹ ਆਪਾਂ ਨੂੰ ਦੱਸਦੇ ਆ ਕਿ ਅਸੀਂ ਪਾਠ ਕਰਦੇ ਆ, ਜੋਤ ਜਗਾਉਂਦੇ ਹਾਂ। ਤੇ ਅਸੀਂ ਜੇ ਪਾਠ ਕਰਦੇ ਹਾਂ ਤਾਂ ਅਸੀਂ ਪਾਠ ਰੈਗੂਲਰ ਰੱਖਦੇ ਹਾਂ, ਪਰ ਅਸੀਂ ਪਾਠ ਕਰਨ ਦੇ ਨਾਲ ਨਾਲ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ। ਆਪਾਂ ਨੂੰ ਮਰਿਆਦਾ ਵੀ ਪਤਾ ਹੁੰਦੀ ਹੈ ਕਿ ਜੋਤ ਜਗਾਉਣ ਦੀ ਕੀ ਮਰਿਆਦਾ ਹੈ, ਕੀ ਵਿਧੀ ਹੈ, ਤੇ ਆਪਾਂ ਪਰ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪਰ ਉਹ ਕੰਮ ਆਪਾਂ ਉਸ ਮਰਿਆਦਾ ਦੇ ਨਾਲ ਬਿਲਕੁਲ ਨਹੀਂ ਕਰਦੇ, ਵਿਧੀ ਦੇ ਅਨੁਸਾਰ ਅਸੀਂ ਬਿਲਕੁਲ ਨਹੀਂ ਕਰਦੇ, ਜਿਹਦੇ ਕਰਕੇ ਕੀ ਹੁੰਦਾ ਹੈ ਕਿ ਸਾਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਉਂਦੀਆਂ ਨੇ। ਉਹ ਸਾਡੀਆਂ ਗਲਤੀਆਂ ਹੁੰਦੀਆਂ ਨੇ, ਛੋਟੀਆਂ-ਛੋਟੀਆਂ ਉਹ ਗਲਤੀਆਂ ਅਸੀਂ ਜਦੋਂ ਕਰਦੇ ਹਾਂ, ਅਸੀਂ ਆਪਣੀਆਂ ਮਨ ਆਈਆਂ ਕਰਦੇ ਹਾਂ, ਉਹ ਗਲਤੀਆਂ ਸਾਡੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਬਹੁਤ ਵੱਡੀਆਂ ਪ੍ਰੋਬਲਮ ਸ਼ੁਰੂ ਕਰ ਦਿੰਦੀਆਂ ਨੇ। ਫਿਰ ਜੋ ਇੱਕ ਹਾਰਿਆ ਹੋਇਆ ਮਨੁੱਖ ਉਹ ਇਹ ਕਹਿਣ ਲੱਗ ਜਾਂਦਾ ਕਿ ਪਰਮਾਤਮਾ ਤਾਂ ਹੈ ਹੀ ਨਹੀਂ ਜੀ, ਅਸੀਂ ਤਾਂ ਬਹੁਤ ਜੋਤ ਜਗਾਈ ਸੀ, ਅਸੀਂ ਬਹੁਤ ਪਾਠ ਕੀਤੇ ਸੀ, ਪਰ ਸਾਡੇ ਘਰ ਦੇ ਹਾਲਾਤ ਪਹਿਲਾਂ ਨਾਲੋਂ ਵੀ ਵਿਗੜ ਗਏ ਨੇ। ਕੋਈ ਤਾਂ ਸਾਡੀਆਂ ਇਹ ਗਲਤੀਆਂ ਕਰਕੇ ਹੁੰਦਾ, ਕੁਛ ਕਈ ਵਾਰ ਇਸ ਤਰ੍ਹਾਂ ਆਪਣੇ ਘਰ ਦੇ ਕਈ ਵਾਰ ਹਾਲਾਤ ਪਹਿਲਾਂ ਠੀਕ ਹੁੰਦੇ ਨੇ, ਜਦੋਂ ਆਪਾਂ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹਨਾਂ ਦਾ ਇੱਕ ਇਹ ਵੀ ਕਾਰਨ ਮੰਨਿਆ ਜਾਂਦਾ ਹੈ ਕਿ ਜੇ ਆਪਣੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ ਜਾਂ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਜਿਵੇਂ ਆਪਣੇ ਘਰ ਤੋਂ ਦੂਰ ਜਾਂਦੀਆਂ ਨੇ, ਆਪਣੇ ਘਰ ਤੋਂ ਨਿਕਲਦੀਆਂ ਨੇ, ਜਦੋਂ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਆਪਣੇ ਘਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਆਪਣੇ ਘਰ ਤੋਂ ਦੂਰ ਜਾਣਾ ਪੈਂਦਾ ਤਾਂ ਉਹਨਾਂ ਨੂੰ ਜਾਣ ਸਮੇਂ ਇਹ ਮਤਲਬ ਤਕਲੀਫ ਲਗਾ ਲਓ ਜਾਂ ਇਹ ਦੁੱਖ ਹੁੰਦਾ ਹੈ ਕਿ ਸਾਨੂੰ ਆਪਣੇ ਘਰ ਤੋਂ ਜਾਂ ਸਾਡੀ ਇਸ ਜਗ੍ਹਾ ਤੋਂ ਸਾਨੂੰ ਕੱਢ ਰਹੇ ਨੇ, ਤਾਂ ਉਹ ਸਾਨੂੰ ਕੀ ਹੈ ਤੰਗ ਪਰੇਸ਼ਾਨ ਕਰਦੀਆਂ ਨੇ, ਜਿਹਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦਾ ਇੱਕ ਇਹ ਵੀ ਕਾਰਨ ਹੁੰਦਾ ਕਿ ਤੁਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਮਾੜਾ ਕੰਮ ਕਦੇ ਕਰਨਾ ਹੀ ਨਹੀਂ, ਮਾੜੇ ਕਰਮ ਤੁਸੀਂ ਕਮਾਉਣੇ ਨਹੀਂ ਹੈਗੇ। ਤੁਸੀਂ ਜਿੰਨਾ ਵੀ ਕਰ ਸਕਦੇ ਹੋ ਕੋਸ਼ਿਸ਼ ਕਰੋ ਕਿ ਤੁਸੀਂ ਸਾਰੇ ਦਿਨ ਦੇ ਵਿੱਚ ਕਦੇ ਵੀ ਕਿਸੇ ਨੂੰ ਝੂਠ ਨਾ ਬੋਲੋ।
ਕਿਉਂਕਿ ਇੱਕ ਝੂਠ ਨੂੰ ਛੁਪਾਉਣ ਦੇ ਲਈ ਫਿਰ ਸਾਨੂੰ ਸੌ ਝੂਠ ਬੋਲਣੇ ਪੈਂਦੇ ਆ। ਆਪਾਂ ਸਾਰੇ ਜਾਣਦੇ ਹਾਂ, ਜੇ ਆਪਾਂ ਇੱਕ ਝੂਠ ਦਿਨ ਦੇ ਵਿੱਚ ਬੋਲ ਲੈਂਦੇ ਹਾਂ, ਜੇ ਆਪਾਂ ਨੂੰ ਕੋਈ ਹੋਰ ਪੁੱਛਦਾ ਤਾਂ ਆਪਾਂ ਉਹਦੇ ਅੱਗੇ ਵੀ ਉਸ ਝੂਠ ਨੂੰ ਛੁਪਾਉਣ ਦੇ ਲਈ ਇੱਕ ਹੋਰ ਝੂਠ ਬੋਲਦੇ ਆ। ਫਿਰ ਉਹ ਅਗਲੇ ਇਨਸਾਨ ਦੇ ਅੱਗੇ ਵੀ ਉਹ ਝੂਠ ਨੂੰ ਛੁਪਾਉਣ ਦੇ ਲਈ ਹੋਰ ਝੂਠ। ਕਹਿਣ ਦਾ ਭਾਵ ਹੈ ਕਿ ਉਹ ਝੂਠ ਚੱਲੀ ਜਾਂਦਾ, ਜਿੰਨੇ ਸਮੇਂ ਤੱਕ ਅਸੀਂ ਚਲਾਉਣਾ ਚਾਹੁੰਦੇ ਹਾਂ ਚੱਲੀ ਜਾਂਦਾ। ਪਰ ਜਿਵੇਂ ਕਹਿੰਦੇ ਨੇ, ਝੂਠ ਬਹੁਤਾ ਸਮਾਂ ਨਹੀਂ ਚੱਲਦਾ ਗਾ। ਤੇ ਇਸ ਕਰਕੇ ਤੁਸੀਂ ਇਹੀ ਸੋਚੋ ਕਿ ਤੁਸੀਂ ਝੂਠ ਤਾਂ ਕਦੇ ਬੋਲਣਾ ਹੀ ਨਹੀਂ, ਸੱਚਾਈ ਦੇ ਰਸਤੇ ਤੇ ਚੱਲਣਾ। ਜਦੋਂ ਤੁਸੀਂ ਸੱਚਾਈ ਵਾਲੇ ਰਾਹ ਤੇ ਚੱਲਣਾ ਸ਼ੁਰੂ ਕਰ ਦਿਓਗੇ, ਤੁਹਾਡੇ ਤੁਹਾਨੂੰ ਇੱਕ ਸਕੂਨ ਮਿਲੇਗਾ ਅਲੱਗ ਤੋਂ ਹੀ, ਤੁਹਾਡੀ ਜ਼ਿੰਦਗੀ ਬਹੁਤ ਖੁਸ਼ੀਆਂ ਦੇ ਨਾਲ ਭਰ ਜਾਏਗੀ। ਤੇ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਜਾਂਦੀ, ਤੁਸੀਂ ਜਿਹੜੇ ਆਪਣੇ ਦਿਨ ਦੀ ਸ਼ੁਰੂਆਤ ਹੈ ਨਾ, ਉਹ ਇੱਥੋਂ ਹੀ ਸ਼ੁਰੂ ਕਰੋ ਕਿ ਨਾ ਹੀ ਤੁਸੀਂ ਝੂਠ ਬੋਲਣਾ ਹੈ ਤੇ ਨਾ ਹੀ ਤੁਸੀਂ ਕਦੇ ਵੀ ਦਿਨ ਦੇ ਵਿੱਚ ਕਿਸੇ ਦੇ ਨਾਲ ਮਾੜਾ ਕਰਨਾ ਹੈ। ਤੇ ਜਦੋਂ ਫਿਰ ਪਰਮਾਤਮਾ ਦੀ ਕਿਰਪਾ ਹੋਣ ਲੱਗਦੀ ਹੈ ਨਾ, ਜਦੋਂ ਮਨੁੱਖ ਆਪਣੀ ਜ਼ਿੰਦਗੀ ਦੇ ਛੋਟੇ-ਛੋਟੇ ਫੈਸਲੇ ਲੈਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਵੀ ਤੁਸੀਂ ਕੋਈ ਫੈਸਲਾ ਲੈਣਾ, ਬਹੁਤਿਆਂ ਦੀ ਸਲਾਹ ਨਾ ਲਓ, ਕਿਉਂਕਿ ਜਿੰਨੀ ਆਪਾਂ ਬਹੁਤਿਆਂ ਦੀ ਸਲਾਹ ਲਵਾਂਗੇ, ਉਹਦੇ ਵਿੱਚ ਆਪਾਂ ਹੀ ਉਲਝਣ ਦੇ ਵਿੱਚ ਪਵਾਂਗੇ। ਜੋ ਚੀਜ਼ ਤੁਹਾਨੂੰ ਸਹੀ ਲੱਗਦੀ, ਤੁਸੀਂ ਉਸੇ ਤਰੀਕੇ ਚੱਲੋ। ਜ਼ਰੂਰੀ ਨਹੀਂ ਹੈ ਕਿ ਆਪਣੇ ਬਜਟ ਤੋਂ ਬਾਹਰ ਚੱਲੋ ਜਾਂ ਆਪਣੀਆਂ ਕੁਛ ਚੀਜ਼ਾਂ ਤੋਂ ਬਾਹਰ ਹੋ ਕੇ ਚੱਲੋ, ਸੋਚ ਸਮਝ ਕੇ ਚੱਲੋ ਤੇ ਕਦੇ ਵੀ ਝੂਠ ਨਾ ਬੋਲੋ। ਤੇ ਇੱਕ ਦਿਨ ਪਰਮਾਤਮਾ ਤੁਹਾਡੇ ਤੇ ਇੰਨੀ ਕਿਰਪਾ ਕਰਨਗੇ ਕਿ ਤੁਸੀਂ ਵੱਡੇ ਵੱਡੇ ਆਪਣੀ ਜ਼ਿੰਦਗੀ ਦੇ ਫੈਸਲੇ ਲੈਣ ਦੇ ਕਾਬਿਲ ਵੀ ਹੋ ਜਾਓਗੇ। ਤੁਸੀਂ ਉਹ ਫੈਸਲੇ ਟਾਈਮ ਤੁਸੀਂ ਬਿਲਕੁਲ ਵੀ ਨਹੀਂ ਘਬਰਾਓਗੇ। ਕਦੀ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਆਉਂਦਾ ਨਾ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਗਾ ਵੀ ਆਪਾਂ ਕੀ ਕਰੀਏ, ਕੀ ਨਾ ਕਰੀਏ, ਕੀ ਸਹੀ ਆਪਣੇ ਲਈ, ਕੀ ਗਲਤ ਆ, ਵੀ ਆਪਾਂ ਉਲਝ ਜਾਂਦੇ ਹਾਂ ਵੀ ਏਡਾ ਵੱਡਾ ਫੈਸਲਾ ਮੈਂ ਕਿਵੇਂ ਲਵਾਂ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ, ਆਪਾਂ ਜ਼ਿੰਦਗੀ ਦੇ ਵੱਡੇ ਵੱਡੇ ਫੈਸਲੇ ਵੀ ਕਰਨ ਲੱਗ ਜਾਂਦੇ। ਕਿਉਂਕਿ ਖਾਲਸਾ ਜੀ, ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ ਗੀ, ਉਹ ਮੰਜ਼ਿਲ ਦੇ ਤੱਕ ਜ਼ਰੂਰ ਪਹੁੰਚਦਾ ਹੈ। ਕਿਉਂਕਿ ਜਦੋਂ ਮਨੁੱਖ ਕੋਸ਼ਿਸ਼ ਕਰੇ, ਹੋ ਸਕਦਾ ਕਿ ਉਹਦੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਰੁਕਾਵਟਾਂ ਆਉਣ, ਪਰ ਜੇਕਰ ਉਹ ਹਿੰਮਤ ਨਾ ਰੱਖੇ, ਵਿਸ਼ਵਾਸ ਰੱਖਣ ਨਾਲ ਉਹ ਮਿਹਨਤ ਕਰਦਾ ਰਹੇ, ਤਾਂ ਉਹ ਆਪਣੀ ਮੰਜ਼ਿਲ ਇੱਕ ਦਿਨ ਹਾਸਲ ਕਰ ਹੀ ਲੈਂਦਾ ਹੈ। ਕੋਈ ਦੁਨੀਆ ਦੀ ਤਾਕਤ ਉਹਨੂੰ ਰੋਕ ਨਹੀਂ ਸਕਦੀ। ਮਿਹਨਤ ਦੇ ਅੱਗੇ ਕੋਈ ਵੀ ਕੁਝ ਵੀ ਕਰ ਸਕਦਾ, ਕਿਸੇ ਵੀ ਚੀਜ਼ ਨੂੰ ਹਾਸਲ ਕਰ ਸਕਦਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਜਾਂ ਫਿਰ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸ਼ਹੀਦਾਂ ਸਾਹਿਬ ਜਾਂ ਕਿਤੇ ਵੀ ਤੁਸੀਂ ਤੀਰਥ ਸਥਾਨ ਤੇ ਜਾਂਦੇ ਹੋ, ਜੋਤ ਦੇ ਵਿੱਚ ਘਿਓ ਪਾਉਂਦੇ ਹੋ, ਘਰ ਦੇ ਵਿੱਚ ਜਗਾਉਂਦੇ ਹੋ, ਤੇ ਜਦੋਂ ਆਪਾਂ ਜੇ ਚੁਪਹਿਰਾ ਸਾਹਿਬ ਕੱਟਦੇ ਹਾਂ, ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਤੇ ਆਪਾਂ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਸ਼ੁਰੂ ਕਰਦੇ ਹਾਂ, ਤੇ ਜਗਦੀ ਜੋਤ ਦੇ ਉੱਪਰ ਦੀ ਜਦੋਂ ਆਪਾਂ ਹੱਥ ਫੇਰਦੇ ਹਾਂ, ਤੇ ਕਈਆਂ ਦੇ ਇਹ ਕਹਿਣਾ ਹੁੰਦਾ ਭੈਣ ਭਰਾਵਾਂ ਦਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਦੀ ਸਾਡੇ ਤੇ ਕਿਰਪਾ ਹੁੰਦੀ ਹੈ। ਦੇਖੋ ਖਾਲਸਾ ਜੀ, ਆਪਣੀ ਆਪਣੀ ਸੋਚ, ਜਿੰਨੀ ਕਿਸੇ ਦੀ ਭੈਣ ਭਰਾ ਦੀ ਸੋਚ ਹੈ, ਉਹਨਾਂ ਆਪਣੀ ਸੋਚ ਦੇ ਮੁਤਾਬਕ ਚੱਲਣਾ, ਅਸੀਂ ਆਪਣੀ ਦੇ ਨਾਲ, ਤੁਸੀਂ ਆਪਣੀ ਦੇ ਨਾਲ, ਆਪਾਂ ਕਿਸੇ ਦੀ ਸੋਚ ਨੂੰ ਬਦਲ ਤਾਂ ਸਕਦੇ ਨਹੀਂ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦੇ ਵੱਲ ਦੇਖਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਸੇ ਵੀ ਤੀਰਥ ਸਥਾਨ ਤੇ ਜਾਂਦੇ ਹਾਂ, ਬਹੁਤ ਸਾਰੀ ਸੰਗਤ ਹੁੰਦੀ ਹੈ, ਸੰਗਤਾਂ ਦੇ ਵੱਲ ਅਸੀਂ ਦੇਖਦੇ ਹਾਂ, ਮੱਥਾ ਟੇਕਦੀਆਂ ਨੇ, ਉੱਪਰ ਜਗਦੀ ਜੋਤ ਦੇ ਹੱਥ ਫੇਰਦੀਆਂ ਨੇ, ਤੇ ਉਸੇ ਤਰ੍ਹਾਂ ਹੀ ਅਸੀਂ ਮਗਰ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਅਸੀਂ ਜੋ ਚੀਜ਼ ਦੇਖਦੇ ਹਾਂ ਉਹ ਕਰਨਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਹ ਚੀਜ਼ ਦੀ ਜਿਵੇਂ ਕਹਿੰਦੇ ਨੇ ਐਂਡ ਤੱਕ ਅਸੀਂ ਜਾਂਦੇ ਨਹੀਂ, ਹੱਦ ਤੱਕ ਨਹੀਂ ਜਾਂਦੇ ਗੇ ਵੀ ਅਸੀਂ ਸੋਚਦੇ ਨਹੀਂ ਕਿ ਇਸ ਤਰ੍ਹਾਂ ਕਰਨ ਦਾ ਕੀ ਮਤਲਬ ਹੋ ਸਕਦਾ ਗਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦੀ ਜਾਣਕਾਰੀ ਜਿਹੜੀ ਸਾਨੂੰ ਜਦੋਂ ਅਸੀਂ ਬੈਠ ਕੇ ਗੁਰਬਾਣੀ ਸੁਣਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਜਾਂ ਅਸੀਂ ਸਤਸੰਗ ਕਰਦੇ ਹਾਂ, ਚੰਗੀ ਸੰਗਤ ਕਰਦੇ ਹਾਂ, ਸਾਨੂੰ ਅਸਲ ਦੇ ਵਿੱਚ ਉਸ ਟਾਈਮ ਇਹ ਸਾਰੀ ਜਾਣਕਾਰੀ ਮਿਲਦੀ ਏ। ਤੇ ਆਪਾਂ ਕਿਸੇ ਕੰਮ ਨੂੰ ਦੇਖ ਕੇ ਕਰਨਾ ਤਾਂ ਸ਼ੁਰੂ ਕਰ ਦਿੰਦੇ ਹਾਂ, ਪਰ ਆਪਾਂ ਇਹ ਨਹੀਂ ਸੋਚਦੇ ਕਿ ਇਹ ਕੰਮ ਆਪਾਂ ਨੂੰ ਕਿੰਨੇ ਸਮੇਂ ਤੱਕ ਆਏਗਾ। ਸੋ ਪਹਿਲਾਂ ਆਪਾਂ ਨੂੰ ਕੰਮ ਦੇਖਣਾ ਚਾਹੀਦਾ, ਫਿਰ ਸਿੱਖਣਾ ਚਾਹੀਦਾ ਤੇ ਫਿਰ ਉਸ ਕੰਮ ਨੂੰ ਕਰਨਾ ਚਾਹੀਦਾ। ਕਹਿਣ ਦਾ ਭਾਵ ਕਿ ਜੇ ਕੋਈ ਕੰਮ ਕਰ ਰਿਹਾ ਹੈ ਕਿ ਉਹ ਆਪਣੇ ਲਈ ਸਹੀ ਕਰਨਾ ਚਾਹੀਦਾ ਜਾਂ ਨਹੀਂ, ਕਿ ਉਹ ਸਹੀ ਹੈ ਜਾਂ ਗਲਤ ਹੈ, ਉਸ ਤੋਂ ਬਾਅਦ ਦੇ ਵਿੱਚ ਹੀ ਇਹ ਸਾਰਾ ਕੁਝ ਜਾਣ ਕੇ ਫਿਰ ਹੀ ਉਸ ਕੰਮ ਨੂੰ ਕਰਨਾ ਚਾਹੀਦਾ। ਤੇ ਕਈ ਵਾਰ ਆਪਾਂ ਇਹ ਸੋਚਦੇ ਹਾਂ ਨਾ ਕਿ ਅਸੀਂ ਪਾਠ ਕਰ ਲਿਆ, ਇੱਕ ਦਿਨ ਕਰ ਲਿਆ, ਦੂਸਰੇ ਦਿਨ ਨਾ ਕੀਤਾ, ਤੀਸਰੇ ਦਿਨ ਨਾ ਕੀਤਾ, ਚੌਥੇ ਦਿਨ ਕਰ ਲਿਆ, ਤੇ ਆਪਾਂ ਇਹ ਕਹਿ ਦਿੰਦੇ ਇੱਕ ਦਿਨ ਪਾਠ ਕਰਕੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਸੀਂ ਅਰਦਾਸ ਕੀਤੀ, ਪਾਠ ਕੀਤਾ ਸੀ ਉਸ ਦਿਨ, ਤੇ ਹੁਣ ਪਰਮਾਤਮਾ ਨੂੰ ਫਿਕਰ ਏ ਕਿ ਉਹ ਸਾਡੀ ਅਰਦਾਸ ਬੇਨਤੀ ਪੂਰੀ ਕਰਨ। ਅਸੀਂ ਤਾਂ ਇੱਕ ਦਿਨ ਸਮਾਂ ਕੱਢ ਕੇ ਬਸ ਫ੍ਰੀ ਹੋ ਜਾਂਦੇ ਹਾਂ, ਅਸੀਂ ਸਮਾਂ ਕੱਢ ਨਹੀਂ ਪਾਉਂਦੇਗੇ, ਪਰ ਅਸੀਂ ਪਰਮਾਤਮਾ ਤੇ ਸਾਰੀ ਗੱਲ ਸਾਰੀ ਡੋਰ ਸੁੱਟ ਦਿੰਦੇ ਹਾਂ। ਬਸ ਪਰਮਾਤਮਾ ਦਾ ਹੀ ਫਰਜ਼ ਏ ਕਿ ਉਹ ਸਾਡੇ ਦੁੱਖ ਦੂਰ ਕਰੇ, ਸਾਡੀਆਂ ਅਰਦਾਸਾਂ ਪੂਰੀਆਂ ਕਰੇ। ਸੋ ਇਸੇ ਤਰ੍ਹਾਂ ਜੇ ਕੋਈ ਕੰਮ ਕਰਦੇ ਹੋ, ਚੰਗੀ ਤਰ੍ਹਾਂ ਪਹਿਲਾਂ ਸੋਚੋ, ਵਿਚਾਰੋ। ਜੇ ਕੋਈ ਗੱਲ ਸੁਣਦੇ ਹੋ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਸੁਣੋ, ਫਿਰ ਸੋਚ ਕੇ ਵਿਚਾਰ ਕੇ ਫਿਰ ਉਹ ਕੰਮ ਕਰਨਾ ਸ਼ੁਰੂ ਕਰੋ, ਫਿਰ ਹੀ ਉਸ ਦਾ ਆਪਾਂ ਨੂੰ ਸਹੀ ਰਿਜ਼ਲਟ ਮਿਲਦਾ ਹੈ, ਸਹੀ ਫਲ ਮਿਲਦਾ ਹੈ। ਹਮੇਸ਼ਾ ਇਹੀ ਸੋਚੋ ਕਿ ਜੇਕਰ ਤੁਸੀਂ ਗੁਰਬਾਣੀ ਦਾ ਜਾਪ ਕਰਨ ਬੈਠੇ ਹੋ ਤਾਂ ਤੁਸੀਂ ਧਿਆਨ ਗੁਰਬਾਣੀ ਦਾ ਜਾਪ ਕਰਨ ਦੇ ਵਿੱਚ ਹੀ ਲਗਾਓ। ਜੇਕਰ ਤੁਹਾਡਾ ਮਨ ਭਟਕਦਾ ਇੱਧਰ ਉੱਧਰ ਤਾਂ ਕੋਸ਼ਿਸ਼ ਕਰੋ ਤੁਸੀਂ ਆਪਣੇ ਮਨ ਨੂੰ ਟਿਕਾਓ ਵਾਰ-ਵਾਰ। ਜੇ ਕਿਤੇ ਸਤਸੰਗ ਚੱਲ ਰਿਹਾ ਹੈ, ਕਿਤੇ ਗੁਰਬਾਣੀ ਪੜ੍ਹੀ ਜਾ ਰਹੀ, ਉੱਥੇ ਬੈਠੇ ਹੋ, ਤਾਂ ਜਿੰਨਾ ਸਮਾਂ ਤੁਸੀਂ ਬੈਠੇ ਹੋ ਕੋਸ਼ਿਸ਼ ਕਰੋ ਕਿ ਉਹ ਸਮੇਂ ਨੂੰ ਤੁਸੀਂ ਖਰਾਬ ਨਾ ਕਰੋ। ਜਿੰਨਾ ਸਮਾਂ ਤੁਸੀਂ ਬੈਠੇ ਹੋ ਤੁਸੀਂ ਧਿਆਨ ਆਪਣਾ ਲਗਾਓ। ਜੇ ਧਿਆਨ ਤੁਹਾਡਾ ਭਟਕ ਰਿਹਾ ਹੈ ਤਾਂ ਉਹਨੂੰ ਵਾਰ-ਵਾਰ ਤੁਸੀਂ ਪਰਮਾਤਮਾ ਦੇ ਨਾਲ ਜੋੜੋ, ਜੋੜਨ ਦੀ ਕੋਸ਼ਿਸ਼ ਕਰੋ। ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਸੋਚਣਾ ਸ਼ੁਰੂ ਕਰੋਗੇ ਨਾ ਕਿ ਜੇਕਰ ਅਸੀਂ ਬੈਠੇ ਹਾਂ, ਅਸੀਂ ਸਮਾਂ ਖਰਾਬ ਨਹੀਂ ਕਰਨਾ, ਇਹ ਚੀਜ਼ ਅਸੀਂ ਅਸੀਂ ਸਮਝਣੀ ਹੈ, ਸੋਚਣੀ ਹੈ ਤੇ ਕਰਨੀ ਹੈ, ਉਦੋਂ ਜਦੋਂ ਅੰਦਰ ਤੋਂ ਤੁਸੀਂ ਵਿਸ਼ਵਾਸ ਤੇ ਭਾਵਨਾ ਤੁਸੀਂ ਆਪਣੀ ਪਰਮਾਤਮਾ ਦੇ ਨਾਲ ਜੋੜੋਗੇ, ਸ਼ਰਧਾ ਪਰਮਾਤਮਾ ਤੇ ਕਰੋਗੇ, ਤਾਂ ਇਸੇ ਤਰ੍ਹਾਂ ਖਾਲਸਾ ਜੀ ਫਿਰ ਤੁਹਾਨੂੰ ਗਿਆਨ ਹੋਣਾ ਸ਼ੁਰੂ ਹੋ ਜਾਵੇਗਾ।
ਤੇ ਤੁਹਾਨੂੰ ਹਰ ਇੱਕ ਗੱਲ ਦਾ ਮਤਲਬ ਵੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਜਦੋਂ ਇਸ ਤਰ੍ਹਾਂ ਦੇ ਤੁਹਾਡੇ ਨਾਲ ਕਰਾਮਾਤਾਂ ਹੋਣ ਲੱਗ ਜਾਂਦੀਆਂ ਨੇ ਤਾਂ ਉਸ ਚੀਜ਼ ਨੂੰ ਖਾਲਸਾ ਜੀ ਕਿਹਾ ਜਾਂਦਾ ਹੈ ਕਿ ਗਿਆਨ ਤੁਹਾਨੂੰ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ ਦਿੱਤਾ ਹੈ। ਕਿਉਂਕਿ ਖਾਲਸਾ ਜੀ ਇੱਕ ਤਾਂ ਆਪਾਂ ਗੱਲ ਕਰਦੇ ਹਾਂ ਸੁਣੀ ਸੁਣਾਈ, ਤੇ ਇੱਕ ਜੇਕਰ ਤੁਸੀਂ ਕਿਤੇ ਬੈਠੇ ਹੋ, ਬੈਠਿਆ ਬੈਠਿਆ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਜਾਂਦੀ ਹੈ, ਗਿਆਨ ਆ ਜਾਂਦਾ ਹੈ, ਤਾਂ ਤੁਸੀਂ ਉਸ ਸਮੇਂ ਸਮਝ ਸਕਦੇ ਹੋ ਕਿ ਇਹ ਤੁਹਾਨੂੰ ਪਰਮਾਤਮਾ ਨੇ ਸੰਕੇਤ ਦਿੱਤਾ ਹੈ, ਇਹ ਇਸ ਚੀਜ਼ ਦਾ ਤੁਹਾਨੂੰ ਗਿਆਨ ਮਿਲਿਆ। ਜ਼ਰੂਰੀ ਨਹੀਂ ਹੈ ਕਿ ਅਸੀਂ ਕਿਸੇ ਦੀ ਗੱਲ ਸੁਣਨੀ ਨਹੀਂ, ਗੱਲ ਸੁਣਨੀ ਵੀ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਕਿਤੋਂ ਸੁਣਾਂਗੇ, ਉਹਨੂੰ ਸੋਚਾਂਗੇ, ਉਹਨੂੰ ਸਮਝਾਂਗੇ, ਉਹਦੀ ਹੱਦ ਤੱਕ ਜਾਵਾਂਗੇ, ਫਿਰ ਹੀ ਸਾਨੂੰ ਸਾਡੇ ਮਨ ਨੂੰ ਸਕੂਨ ਮਿਲਦਾ ਹੈ, ਪਰਮਾਤਮਾ ਦੇ ਨਾਲ ਸਾਡੀ ਲਿਵ ਜੁੜਦੀ ਹੈ। ਇਹੀ ਕਿ ਅਸੀਂ ਪਰਮਾਤਮਾ ਦੀਆਂ ਗੱਲਾਂ ਸੁਣੀਏ ਤੇ ਉਹਦੇ ਤੇ ਅਸੀਂ ਅਮਲ ਕਰੀਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੀਏ। ਪਰਮਾਤਮਾ ਦੇ ਨਾਲ ਜਦੋਂ ਜੁੜਨਾ ਹੈ, ਤਨੋਂ ਮਨੋਂ ਹੋ ਕੇ ਜੁੜਨਾ ਹੈ, ਉੱਪਰੇ ਉੱਪਰਲੇ ਮਨੋਂ ਨਹੀਂ ਜੁੜਨਾ। ਤੇ ਜਦੋਂ ਪਰਮਾਤਮਾ ਦੇ ਨਾਲ ਲਿਵ ਜੁੜਨੀ ਸ਼ੁਰੂ ਹੋ ਜਾਂਦੀ ਏ, ਉਦੋਂ ਵਾਹਿਗੁਰੂ ਦੀ ਕਿਰਪਾ ਵੀ ਹੋ ਜਾਂਦੀ ਏ ਤੇ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਦੇਖਦੇ ਵੀ ਨੇ ਕਿ ਕਿਹੜਾ ਉੱਪਰਲੇ ਮਨੋਂ ਮੈਨੂੰ ਯਾਦ ਕਰਦਾ ਹੈ ਤਾਂ ਕਿਹੜਾ ਆਪਣੇ ਸੱਚੇ ਮਨ ਦੇ ਨਾਲ ਯਾਦ ਕਰਦਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿਹੜੀ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਜਾਂ ਫਿਰ ਉਹਨਾਂ ਦੀ ਇਹ ਸੋਚ ਹੁੰਦੀ ਹੈ ਕਿ ਅਸੀਂ ਕਿਸੇ ਵੀ ਤੀਰਥ ਸਥਾਨ ਤੇ ਜਾਂਦੇ ਹਾਂ ਜਾਂ ਘਰ ਦੇ ਵਿੱਚ ਅਸੀਂ ਜੋਤ ਜਗਾਉਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਗਦੀ ਜੋਤ ਦੇ ਉੱਪਰ ਦੀ ਅਸੀਂ ਹੱਥ ਫੇਰਦੇ ਹਾਂ ਤੇ ਉਸ ਦੇ ਨਾਲ ਪਰਮਾਤਮਾ ਦੀ ਜ਼ਿਆਦਾ ਕਿਰਪਾ ਹੁੰਦੀ ਹੈ। ਸੋ ਇਹ ਖਾਲਸਾ ਜੀ ਇੱਕ ਵਹਿਮ ਹੈ। ਸੋ ਇਹ ਵਹਿਮ ਤੁਸੀਂ ਆਪਣੇ ਮਨ ਦੇ ਵਿੱਚੋਂ ਕੱਢ ਸਕਦੇ ਹੋ, ਕਿਉਂਕਿ ਇਹ ਵਹਿਮ ਹੈ, ਇਹ ਕਰਨਾ ਸਹੀ ਹੈ ਜਾਂ ਗਲਤ ਹੈ, ਤਾਂ ਇਹ ਖਾਲਸਾ ਜੀ ਬਿਲਕੁਲ ਗਲਤ ਹੋ ਸਕਦਾ ਹੈ, ਸਹੀ ਤਾਂ ਨਹੀਂ ਹੋ ਸਕਦਾ। ਤੇ ਉਹ ਕਿਵੇਂ? ਉਹ ਇਸੇ ਕਰਕੇ ਕਿ ਜਦੋਂ ਜਗਦੀ ਜੋਤ ਹੈ ਉਹਦੇ ਉੱਪਰ ਦੀ ਆਪਾਂ ਹੱਥ ਫੇਰਦੇ ਆ, ਜੋ ਉਹ ਅਗਨੀ ਹੈ, ਜੋਤ ਜਗ ਰਹੀ ਹੈ, ਉਹ ਕੋਈ ਆਮ ਜੋਤ ਨਹੀਂ ਹੁੰਦੀ। ਜੇ ਆਪਾਂ ਘਰ ਦੇ ਵਿੱਚ ਦੀਵਾ ਜਗਾਇਆ ਹੋਇਆ, ਹਾਂਜੀ ਵੀ ਉਸੇ ਤਰ੍ਹਾਂ ਹੁੰਦੀ ਏ, ਉਹ ਕੋਈ ਆਮ ਨਹੀਂ ਹੁੰਦੀ। ਇਹ ਆਪਣੀਆਂ ਵਿਚਾਰਾਂ ਹੁੰਦੀਆਂ ਨੇ, ਸੋਚਾਂ ਹੁੰਦੀਆਂ ਸੀ ਜੋਤ ਜਗਾਈ, ਜੋਤ ਦੀ ਮਰਿਆਦਾ ਕਿੰਨੀ ਹੁੰਦੀ ਏ, ਇਸ ਚੀਜ਼ ਨੂੰ ਜੇ ਅਸੀਂ ਸਮਝ ਕੇ ਜੋਤ ਜਗਾਵਾਂਗੇ ਫਿਰ ਹੀ ਸਾਨੂੰ ਇਹ ਗੱਲਾਂ ਸਮਝ ਆਉਣੀਆਂ ਨੇ। ਤੇ ਇਸੇ ਤਰ੍ਹਾਂ ਖਾਲਸਾ ਜੀ ਜੋਤ ਜਗ ਰਹੀ ਹੈ ਨਾ, ਤੇ ਉਹ ਜੋਤ ਦੇ ਵਿੱਚ ਜਿਹੜੇ ਵੀ ਪਰਮਾਤਮਾ ਦੀ ਤੁਸੀਂ ਜੋਤ ਜਗਾਈ ਏ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਉਹ ਰੂਹ ਤੁਹਾਨੂੰ ਉਹ ਜੋਤ ਦੇ ਵਿੱਚ ਬਿਰਾਜਮਾਨ ਏ ਤੇ ਉਹ ਉਹ ਜੋਤ ਨੂੰ ਰੋਸ਼ਨ ਕਰ ਰਹੀ ਹੈ। ਕਿਉਂਕਿ ਪਰਮਾਤਮਾ ਆਪਣੀ ਕਿਰਪਾ ਦੇ ਸਦਕਾ ਸਾਡੀ ਜ਼ਿੰਦਗੀ ਦੇ ਵਿੱਚੋਂ ਹਨੇਰਾ ਦੂਰ ਕਰਕੇ ਸਾਡੀ ਜ਼ਿੰਦਗੀ ਨੂੰ ਰੋਸ਼ਨ ਕਰ ਦਿੰਦਾ ਹੈ। ਤੇ ਜਦੋਂ ਜੋਤ ਜਗਦੀ ਹੁੰਦੀ, ਅਸੀਂ ਉੱਪਰ ਦੀ ਹੱਥ ਫੇਰ ਦਿੰਦੇ ਹਾਂ, ਤੇ ਤੁਸੀਂ ਇਹ ਖਾਲਸਾ ਜੀ ਸੋਚ ਲਓ ਕਿ ਅਸੀਂ ਪਰਮਾਤਮਾ ਦੇ ਉੱਪਰ ਅਸੀਂ ਕੀ ਇਸ ਤਰ੍ਹਾਂ ਹੱਥ ਕਰ ਰੱਖ ਸਕਦੇ ਹਾਂ? ਨਹੀਂ, ਕਦੇ ਵੀ ਨਹੀਂ।
ਤਾਂ ਮੇਨ ਗੱਲ ਇਹੀ ਏ ਖਾਲਸਾ ਜੀ ਕਿ ਸਾਨੂੰ ਕਦੇ ਵੀ ਜੋਤ ਦੇ ਉੱਪਰ ਦੀ ਹੱਥ ਫੇਰ ਕੇ ਬਿਲਕੁਲ ਵੀ ਕਦੇ ਵੀ ਮੱਥਾ ਨਹੀਂ ਟੇਕਣਾ ਚਾਹੀਦਾ। ਤੁਸੀਂ ਟੇਕੋ ਮੱਥਾ, ਪਰ ਜੋਤ ਜਗਦੀ ਦੇ ਉੱਪਰ ਦੀ ਸਾਨੂੰ ਹੱਥ ਨਹੀਂ ਫੇਰਨਾ ਚਾਹੀਦਾ। ਜੇਕਰ ਤੁਹਾਡੇ ਘਰ ਦੇ ਵਿੱਚ ਜੋਤ ਜਗਦੀ ਏ, ਜਾਂ ਗੁਰੂਆਂ ਦੀ ਏ, ਪੀਰਾਂ ਦੀ ਏ, ਦੇਵੀ ਦੇਵਤਿਆਂ ਦੀ ਏ, ਕਿਸੇ ਵੀ ਸਥਾਨ ਤੇ ਜਗ ਰਹੀ ਏ, ਉੱਪਰ ਦੀ ਹੱਥ ਕਦੇ ਵੀ ਭੁੱਲ ਕੇ ਨਾ ਫੇਰੋ। ਤੁਸੀਂ ਮੱਥਾ ਟੇਕੋ। ਮੱਥਾ ਟੇਕਣਾ ਏ, ਤੁਹਾਡਾ ਮਨ ਮੰਨਦਾ ਤਾਂ ਤੁਸੀਂ ਟੇਕੋ, ਨਹੀਂ ਤਾਂ ਤੁਸੀਂ ਦੂਰ ਤੋਂ ਵੀ ਨਮਸਕਾਰ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਆਪਣਾ ਮਨ ਏ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਅਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਤਾਂ ਫਿਰ ਕੋਈ ਜ਼ਿਆਦਾ ਸਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਜੇਕਰ ਸਾਡਾ ਮਨ ਹੀ ਨਹੀਂ ਸੱਚਾ ਹੈਗਾ ਗਾ, ਸਾਡੇ ਮਨ ਦੇ ਵਿੱਚ ਮੈਲ ਏ, ਅਸੀਂ ਮਾੜੇ ਕਰਮ ਕਰਦੇ ਹਾਂ, ਫਿਰ ਅਸੀਂ ਭਾਵੇਂ ਇਸ ਤਰ੍ਹਾਂ ਦੇ ਕਿੰਨੇ ਵੀ ਕੰਮ ਕਰੀ ਜਾਈਏ, ਸਾਡੇ ਤੇ ਪਰਮਾਤਮਾ ਦੀ ਜ਼ਿਆਦਾ ਕੋਈ ਕਿਰਪਾ ਨਹੀਂ ਹੁੰਦੀ। ਇੱਕ ਹੁੰਦਾ ਏ ਖਾਲਸਾ ਜੀ ਕਿ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਜਾਂਦੀ ਹੈ, ਸਾਨੂੰ ਉਸ ਚੀਜ਼ ਦੇ ਬਾਰੇ ਪਤਾ ਨਹੀਂ ਹੁੰਦਾ ਗਾ ਤੇ ਅਸੀਂ ਉਹ ਚੀਜ਼ ਕਰ ਲੈਂਦੇ ਹਾਂ ਤੇ ਉਹ ਸਮਝ ਲਓ ਤੁਹਾਨੂੰ ਪਤਾ ਹੀ ਨਹੀਂ ਸੀ, ਤੁਹਾਡੇ ਤੋਂ ਗਲਤੀ ਹੋ ਗਈ। ਪਰ ਜੇ ਗੱਲਾਂ ਦਾ ਸਾਨੂੰ ਪਤਾ ਹੈ, ਜੋ ਚੀਜ਼ਾਂ ਦਾ ਸਾਨੂੰ ਪਤਾ ਹੈ, ਪਤਾ ਹੋਣ ਦੇ ਬਾਵਜੂਦ ਵੀ ਜੇਕਰ ਅਸੀਂ ਉਹ ਕੰਮ ਵਾਰ-ਵਾਰ ਕਰਦੇ ਹਾਂ ਤੇ ਉਹ ਜਾਣੇ ਅਣਜਾਣੇ ਦੇ ਵਿੱਚ ਨਹੀਂ, ਉਹ ਜਾਣ ਬੁੱਝ ਕੇ ਅਸੀਂ ਗਲਤੀਆਂ ਕਰਦੇ ਹਾਂ। ਸੋ ਖਾਲਸਾ ਜੀ, ਇਹ ਕੁਝ ਗੱਲਾਂ ਨੇ, ਇਹਨਾਂ ਦੀ ਸਾਨੂੰ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਘਰ ਦੇ ਵਿੱਚ ਜੋਤ ਜਗਾਉਂਦੇ ਹੋ ਜਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਇਸ ਤਰ੍ਹਾਂ ਕਰਦੇ ਹੋ, ਜਗਦੀ ਹੋਈ ਜੋਤ ਦੇ ਉੱਪਰ ਹੱਥ ਫੇਰਦੇ ਹੋ, ਸੋ ਇਹਨਾਂ ਗੱਲਾਂ ਤੇ ਤੁਸੀਂ ਗੌਰ ਕਰਿਓ ਤੇ ਇਹ ਤੁਸੀਂ ਕੰਮ ਕਰਨੇ ਬਿਲਕੁਲ ਛੱਡ ਦਿਓ, ਕਿਉਂਕਿ ਇਹ ਬਿਲਕੁਲ ਵੀ ਸਹੀ ਨਹੀਂ ਹੈਗੇ। ਤੁਸੀਂ ਪਰਮਾਤਮਾ ਦੀ ਜੇ ਸੇਵਾ ਕਰ ਰਹੇ ਹੋ, ਸੱਚੇ ਮਨ ਦੇ ਨਾਲ ਕਰੋ, ਸ਼ਰਧਾ ਭਾਵਨਾ ਦੇ ਨਾਲ ਕਰੋ, ਕਿਉਂਕਿ ਜੋ ਇੱਕ ਮਨੁੱਖ ਸੇਵਾ ਸਿਮਰਨ ਕਰਦਾ ਏ ਪਰ ਉਹਨੂੰ ਪਤਾ ਨਹੀਂ ਲੱਗਦਾ ਕਿ ਉਹ ਜਾਣੇ ਅਣਜਾਣੇ ਦੇ ਵਿੱਚ ਜਾਂ ਫਿਰ ਜਾਣ ਬੁੱਝ ਕੇ ਕਈ ਇੱਦਾਂ ਦੀਆਂ ਗਲਤੀਆਂ ਕਰ ਲੈਂਦਾ ਹੈ। ਜਿਵੇਂ ਖਾਲਸਾ ਜੀ ਤੁਸੀਂ ਲਗਾ ਸਕਦੇ ਹੋ ਕਿ ਆਪਣੇ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਭਗਤੀ ਤੇ ਬੈਠੇ ਹੋਏ ਨੇ ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਹੱਥ ਲਗਾ ਕੇ ਛੇੜੀਏ ਜਾਂ ਉਹਨਾਂ ਦੇ ਸਿਰ ਦੇ ਉੱਪਰ ਦੀ ਹੱਥ ਮਾਰੀਏ, ਕਿ ਉਹ ਸਾਡੇ ਤੋਂ ਖੁਸ਼ ਹੋਣਗੇ? ਨਹੀਂ, ਬਿਲਕੁਲ ਵੀ ਨਹੀਂ, ਉਹ ਸਾਡੇ ਤੋਂ ਖੁਸ਼ ਕਦੇ ਵੀ ਨਹੀਂ ਹੋਣਗੇ। ਸੋ ਇਸੇ ਤਰ੍ਹਾਂ ਜੋ ਅਸੀਂ ਜੋਤ ਜਗਾਉਣੇ ਆ ਜਾਂ ਫਿਰ ਜਿੱਥੇ ਵੀ ਜਿਹੜੇ ਵੀ ਸਥਾਨ ਤੇ ਜੋਤ ਜਗਦੀ ਹੁੰਦੀ ਹੈ, ਉਹ ਜੋਤ ਦੇ ਵਿੱਚ ਉਹ ਪਰਮਾਤਮਾ ਬਿਰਾਜਮਾਨ ਹੁੰਦੇ ਆ। ਤਾਂ ਉਸ ਸਮੇਂ ਜਦੋਂ ਅਸੀਂ ਜੋਤ ਦੇ ਨਾਲ ਇਸ ਤਰ੍ਹਾਂ ਦੀ ਛੇੜਛਾੜ ਕਰਦੇ ਹਾਂ ਤਾਂ ਉਹ ਬਿਲਕੁਲ ਸਹੀ ਨਹੀਂ ਹੈ, ਬਹੁਤ ਹੀ ਜ਼ਿਆਦਾ ਉਹ ਗਲਤ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਜਗਦੀ ਹੋਈ ਜੋਤ ਤੇ, ਭਾਵੇਂ ਤੁਸੀਂ ਗੁਰੂਆਂ ਪੀਰਾਂ ਦੀ ਜਗਾਉਣੀ ਹੋ, ਭਾਵੇਂ ਦੇਵੀ ਦੇਵਤਿਆਂ ਦੀ, ਕਦੇ ਵੀ ਉੱਪਰ ਦੀ ਹੱਥ ਨਹੀਂ ਫੇਰਨਾ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਕਈ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਆਪਣੇ ਬੱਚਿਆਂ ਤੇ ਹੋਰ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।